ਹਾਂ ਜੂ ਕਟੜ ਕਾਲੀ ਤੇ ਮੈਂ ਹੁਣ ਕਿਹੜਾ ਨਹੀਂ ਉ ਤਾਂ ਮੈਂ ਸਿੱਖ ਹੀ ਹਾਂ ਅੱਛਾ ਪਰ ਜੇ ਕੋਈ ਇਹ ਗੱਲ ਤਾਂ ਨਹੀਂ ਵੀ ਜੇ ਮੈਂ ਕਾਲੀਆਂ ਨੂੰ ਵੋਟ ਨਾ ਪਾਵਾਂ ਤਾਂ ਫਿਰ ਮੈਂ ਦੀ ਸਿੱਖੀ ਕੋਈ ਘਟ ਜੂਗੀ ਨਹੀਂ ਅੱਛਾ ਹੋਰ ਜੇ ਕਾਲੀਆਂ ਨੂੰ ਵੋਟ ਨਾ ਪਾਈ ਤਾਂ ਸਿੱਖੀ ਨਹੀਂ ਘਟਦੀ ਨਾ ਨਾ ਸਿੱਖੀ ਸਿੱਖੀ ਮੇਰੇ ਕੋਲੇ ਆ ਯਾਰ ਇਹ ਤਾਂ ਪਰਮਾਤਮਾ ਦਾ ਗੁਰੂ ਗੋਬਿੰਦ ਸਿੰਘ ਨਾਲ ਸੰਬੰਧਤਾ ਹੈ ਹਾਂ ਨਾ ਕਿ ਕਾਲੀਆਂ ਨਾਲ ਉਹ ਤਾਂ ਕਹਿੰਦੇ ਪੰਥੀ ਸਾਡਾ ਸੱਚੇ-ਸੱਚੇ ਮੰਨਤ ਹੁੰਦਾ ਹੀ ਯਾਰ ਬੜਾ ਕੋਸਲਾ ਕੋ ਦਾ ਮੈਂ ਪਿੰਡ ਚ ਰਹਿਣਾ ਇੱਕ ਮਿੰਟ ਠਹੀ ਦੋ ਦਿੰਦੀ ਅੱਛਾ ਬੈਠ ਚੁੱਤ ਕੇ ਸੇ ਪਰਚਾ ਲੱਗਦਾ ਵੀ ਕੁੱਟਣਾ ਦੇਣਗੇ ਤਾਂ ਇਹ ਤਾਂ ਕੀ ਕੁੱਟਣਗੇ ਇੰਨਾ ਇੰਨਾਂ ਦੀਆਂ ਤਾਂ ਗੱਲਾਂ ਇਹ ਤਾਂ ਪਛਾਣ ਵੀ ਨਹੀਂ ਸਕਦੇ ਸਾਡੇ ਕੋਲੇ ਅੱਛਾ ਗੱਲ ਕਰੇ ਕੇ ਸੀ ਇਹ ਹੈ ਜਾਂ ਪਵਾ ਆਉਂਦੇ ਨੇ ਪਿੰਡ ਚ ਜਿਹਦਾ ਪਤਾ ਹੀ ਨਹੀਂ ਹੁੰਦਾ ਹੂੰ ਤਾਂ ਹੈ ਅੱਛਾ ਡਰ ਲੱਗਦਾ ਡਰ ਲੱਗਦਾ ਪਿੰਡ ਦੇ ਤਾਂ ਫਿਰ ਵੀ ਕਿਤੇ ਨਾ ਕਿਤੇ ਕੰਮ ਆ ਜਾਂਦੇ ਆ ਕਹਿੰਦੇ ਆਪਦਾ ਮਾਰੂ ਛਾਵੇਂ ਸੱਟੂ ਛਾਵੇਂ ਤਾਂ ਸੱਟ ਦੇਣਗੇ ਹੂੰ ਚਾਵੇਂ ਤੋਂ ਬਥੇਰੀਆਂ ਇਹਨਾਂ ਦੇ ਪਰ ਉਹ ਦਰਕਤ ਹੈ ਹੂੰ ਸਿਰ ਦੇਣਗੇ ਚਾਵੇਂ ਅੱਛਾ ਯਾਰ ਬਹੁਤ ਆ ਯਾਰ ਨਹੀਂ ਪੰਥ ਵਾਲੀ ਗੱਲ ਤਾਂ ਮੈਨੂੰ ਮੈਨੂੰ ਗੱਲ ਕਲੀਅਰ ਜੀ ਨਹੀਂ ਹੋਈ ਕਿਵੇਂ ਨਹੀਂ ਹੋਈ ਵੀ ਇਹ ਤਾਂ ਪੰਜਾਬ ਸਾਰਾ ਤਰਾ ਤਰਾ ਕਰਦਾ ਫਿਰਦਾ ਉਹ ਕਹਿੰਦਾ ਹੈ ਹੀ ਪੰਥ ਇਹ ਬਚਾਈਏ ਸਕਦੇ ਆ ਪੰਥ ਤੁਸੀਂ ਲੋਕ ਮੋਟਾ ਪਾ ਕੇ ਵੇਖ ਲੈਣਾਵਾ ਦੇ ਮੇਰਾ ਲੋਕ ਦੁਆਰੇ ਸਰਕਾਰ ਡਿਆ ਦੇਣ ਹੂੰ ਬਾਜੂਗਾ ਪੰਥ ਅੱਛੇ ਤੁਹਾਡੇ ਤੁਹਾਡੇ ਹਿਸਾਬ ਨਾਲ ਨਹੀਂ ਮੈਂ ਤਾਂ ਨਹੀਂ ਕਹਿੰਦਾ ਮੇਰੇ ਹਿਸਾਬ ਨਾਲ ਨਾ ਇਹਨਾਂ ਦੇ ਅੱਖੇ ਪੰਜਾਬ ਬਚੇ ਹਾਂ ਤੇ ਨਾ ਇਹਨਾਂ ਤੋਂ ਬਣਾ ਮਾਰੇ ਹੂੰ ਪੰਜਾਬ ਤਾਂ ਸਭਾ ਮੇਰੇ ਹਿਸਾਬ ਨਾਲ ਸੂਤ ਰਹੂਗਾ ਹੂੰ ਅੱਛਾ ਅੱਛਾ ਤਾਂ ਹੈ ਤੇ ਇਹ ਜਿਹੜਾ ਬਜ਼ੁਰਗ ਬਾਦਲ ਜਦੋਂ ਦੁਨੀਆ ਤੋਂ ਗਿਆ ਸੁਖਬੀਰ ਆਇਆ ਇਹ ਸਾਂਭ ਲੂ ਵਾਂਗ ਡੋਰ ਉਵੇਂ ਸਿਸਟਮ ਚਲਾ ਨੀਰ ਤਾਂ ਉਹਦੇ ਨਾਲ 100 ਗੁਣੇ ਚੰਗਾ ਹੈ ਅੱਛਾ ਬਾਦਲ ਨੂੰ ਤਕਵੀਰ ਆਉਂਦੀ ਗੱਲ ਤੇ ਤਾਂ ਖੜਦਾ ਹੂੰ ਉਹਨੂੰ ਤੂੰ ਮੈਂ ਤੋ ਗੱਲ ਨਾ ਕੋਹਾ ਜਿਹੜੀ ਉਹ ਸੀਗਾ ਉਹ ਯਾਰ ਮੈਂ ਤਾਂ ਉਹਦਾ ਨਾਮ ਲੈ ਕੇ ਰਾਜੀ ਨਹੀਂ ਹੁੰਦੀ ਗਿਆ ਮੈਨੂੰ ਬਹੁਤ ਜਿਆਦਾ ਪਤਾ ਗੱਲਾਂ ਦਾ ਥੋੜਾ ਜਿਹਾ ਨਾ ਪਿੰਡ ਵਾਸਦੇ ਹਾਣੀ ਹਾਣੀ ਨੂੰ ਪਤਾ ਹੁੰਦਾ ਹਾਣੀ ਵਾਲੀ ਗੱਲ ਤਾਂ ਹਾਣੀ ਤਾਂ ਮੇਰੇ ਨਾਲੋਂ ਦੁਗਣਾ ਵੱਡਾ ਸੀ ਹਾਣੀ ਤਾਂ ਮੇਰਾ ਕਿਹੜਾ ਸੀ ਮੇਰੇ ਪਿਓ ਦਾ ਹਾਣੀ ਸੀ ਅੱਛਾ ਨਹੀਂ ਫਿਰ ਵੀ ਕਈ ਵਾਰ ਇਹ ਹੁੰਦਾ ਨਾ ਵੀ ਨਹੀਂ ਨਹੀਂ ਉਹ ਤਾਂ ਦੋ ਬੰਦਿਆਂ ਦੀ ਉਮਰ ਲੈ ਕੇ ਮਰਿਆ ਮੈਂ ਤਾਂ ਉਹ ਤਾਂ ਕਿਹੜਾ ਖਾਨੀ ਹੈ ਇੱਕ ਬੰਦਾ 90 95 ਸਾਲ ਦਾ ਇੱਕ 65 ਸਾਲ ਦਾ ਅੱਛਾ ਫਿਰ ਫਿਰ ਵੀ ਇੰਨਾ ਪਤਾ 30 ਸਾਲ ਮੈਂ ਤਾਂ ਜਿੱਦੇ ਮੇਰੀ ਸੁਰਤ ਸੰਭਲੀਆਂ ਮੈਂ ਮੁੱਖ ਮੰਤਰੀ ਵੇਖਿਆ ਇਹ ਅੱਛਾ ਹਾਂ ਸਮਝ ਗਿਆ ਅੱਛਾ ਕੋਰ ਠੀਕ ਹੈ ਨਹੀਂ ਯਾਰ ਐ ਆ ਜਿਹੜੀ ਲਾਸਟ ਸਰਕਾਰ ਹੈ ਨਾ ਜੇ ਇਹਨਾਂ ਦੀ ਡਬਲ ਸਰਕਾਰ ਨਾ ਨਾ ਬਣਦੀ ਦੂਜੀ ਯਾਰ ਫਿਰ ਮੇਰਾ ਹਿਸਾਬ ਕਹਿੰਦਾ ਵੀ ਕੁਛ ਇਹਨਾਂ ਦੇ ਪੱਲੇ ਰਹਿੰਦਾ ਡਵਲ ਵੇਲੇ ਗਲਤ ਹੋ ਗਿਆ ਕੰਮ ਉਹ ਫਿਰ ਜ਼ਿਆਦਾ ਸਿਰ ਨੂੰ ਚੜ ਗਿਆ ਹਾਂ ਸਿਰ ਨੂੰ ਚੜ ਗਿਆ ਲਾਲਾ ਕਿਵੇਂ ਹੀ ਲਾਲਾ ਪਹਿਲਾਂ ਤਾਂ ਇਹ ਗੱਲ ਵੀ ਸੁਣਦੇ ਸੀ ਕੰਮ ਵੀ ਕਰ ਦਿੰਦੇ ਸੀ ਹਮ ਹਮ ਠੀਕ ਹੈ ਬਾਕੀ ਯਾਰ ਇਹ ਬੰਦੇ ਨੇ ਨਾ ਜਿਵੇਂ ਵੀਰ ਨੇ ਕੋਈ ਗੱਲ ਕਹੀ ਹੈ ਕਿ ਮਿਲਣਾ ਚਾਹੀਦਾ ਸੀ ਅਕਾਲੀ ਦਲ ਚ ਹੀ ਦਿੱਤੇ ਹੁੰਦੇ ਤਾਂ ਅੰਦਰ ਫੇਰ ਜਾ ਕੇ ਸੂਤ ਆਉਂਦਾ ਸੀ ਕਿਨੇ ਅਕਾਲੀ ਦਲ ਦੀ ਸਰਕਾਰ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਵੇ ਬੇਆਬਦੀ ਜਦੋਂ ਜਦੋਂ ਲੋਕ ਕਹਿੰਦੇ ਕਿ ਬਾਦਲ ਮਾਰੇ ਬਾਦਲ ਮਾਰੇ ਬਾਦਲ ਮਾਰੇ ਜਦੋਂ ਖਬਰਾਂ ਦਾ ਸੁਣਦੇ ਹੀ ਹੋਗੇ ਤੁਸੀਂ ਉਹਨੂੰ ਫਿਰ ਗੁੱਸਾ ਆਇਆ ਨਹੀਂ ਆਉਂਦਾ ਤੁਹਾਨੂੰ ਬਾਦਲਾ ਲੈਣ ਗੁੱਸਾ ਤਾਂ ਮੂੰਹੋਂ ਕਹਤੋ ਆਵੇਂ ਯਾਰ ਨਹੀਂ ਤੇ ਪਰ ਬਾਦਲਾ ਲੈ ਮਾਰੇ ਕਹਿੰਦੇ ਉਹ ਕਿਹੜੇ ਕਹਿੰਦੇ ਸੁਖਵੀਰਵਾਲਾ ਨਹੀਂ ਯਾਰ ਗੁੱਸਾ ਕਿਉਂ ਆਵੇਂ ਸੱਚੀ ਗੱਲ ਤੇ ਐਵੇਂ ਆਈ ਜਾ ਫਿਰ ਗੁੱਸਾ ਕੋਈ ਗੁੱਸਾ ਨਹੀਂ ਨਾ ਦੇਵਨਿੰਗਾ ਤਾਂ ਜੇ ਤੋ ਸੱਚਾ ਯਾਰ ਅਗਲੇ ਸੱਚੇ ਹੈ ਮਾੜਾ ਛੱਤਰ ਖਾ ਲੈਨੇ ਸੀ ਕਿਹੜਾ 2007 ਦੀਆਂ ਮੋਟਾਂ ਮੇਲੇ ਕਿਵੇਂ ਯਤ ਪਿਆ ਬਸ ਮੈਂ ਦਿਮਾਗ ਖਰਾਬ ਸੀ ਬਾਦਲ ਮਗਰ ਲੱਗੇ ਸੀ ਹਾਂ ਫੇਰ ਮੈਨੂੰ ਕੋਈ ਬੰਦੇ ਆ ਦੇ ਕੰਜਰ ਦੇ ਆ ਤੇਰੀ ਬਾਤ ਨਹੀਂ ਪੁੱਛਣੀ ਮਾਰ ਮਾਰ ਛੋਡੇ ਲਾ ਦੇਣਗੇ ਤੇਰੇ ਕੌਣ 10 12 ਜਣੇ ਸੀ ਬੋਟਾਂ ਵਾਲੇ ਉਹ ਕਾਂਗਰਸੀ ਸੀ ਅਸੀਂ ਕਾਲੀ ਸੀਗੇ ਅੱਛਾ ਉਹਦਾ ਚੁੱਪ ਕਰ ਜਾ ਹੂੰ ਉਹਦਾ ਤੇਰੇ ਤਾਂ ਪਤਾ ਲੈਣ ਨਹੀਂ ਜਾਣਾ ਕਿਸੇ ਨੇ ਕਿਉਂ ਜੇ ਬਾਦਲਾਂ ਦਾ ਹੱਥ ਹੁੰਦਾ ਉਦੋਂ ਸਰਕਾਰਾਂ ਸੀ ਇਹਨਾਂ ਦੀ ਤੇ ਤੇਰਾ ਕਾਹਨੂੰ ਪੁੱਛਦਾ ਬਾਈ ਕੋਈ ਕਹਿੰਦੇ ਨਹੀਂ ਪੁੱਛਦਾ ਨਾ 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 ਪੰਜਾਬ ਤਾਂ ਤੂੰ ਉੱਧਰਲੇ ਪਾਸੇ ਦੂਜੇ ਪਾਸੇ ਮਾਝੇ ਨੂੰ ਜਿਵੇਂ ਜਿਵੇਂ ਪਾਣ ਜੀ ਦੇ ਕੇ ਘਵਾਉਣਾ ਹੈ ਹੈ ਮਾਝੇ ਵਾਲੇ ਪਾਸੇ ਨੂੰ ਜਾਈਏ ਤੇ ਉਹ ਤਾਂ ਕਹਿੰਦੇ ਅਗੇ ਨਹੀਂ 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 ਬਿਲਕੁਲ ਨਹੀਂ ਇਹਦਾ ਭਰਾਵਾ ਮਗਰ ਦੂਜੇ ਪਾਸੇ ਜੇ ਚਾਰ ਵੋਟਾਂ ਖਰਾਬ ਹੁੰਦੀਆਂ ਹੁਣ ਫੇਰ ਕੌਣ ਮੇਰੀ ਪੂਛ ਮਾਰਦਾ ਇਹ ਵੀ ਹੈ ਨਾ ਲੱਖਾ ਕਿ ਫੇਰ ਲੱਖੇ ਸਿਧਾਂਤ ਨਾਲ ਹਾਂ ਲੱਖਾ ਕਿਵੇਂ ਲੱਗਿਆ ਲੱਖਾ ਲੱਖਾ ਠੀਕ ਹੈ ਲੱਖਾ ਤਾਂ ਆਪਣਾ ਵੈਸੇ ਵੀ ਹੈਗੀ ਆ ਸਾਡੀ ਸੁੰਸਿਆਣ ਉੱਥੇ ਸਾ ਦੋ ਤਿੰਨ ਸਾਲੇ ਹਾਰਾ ਮੇਰੀਆਂ ਦੋ ਤਿੰਨ ਸਾਲ ਦੋ ਸਾਲੇ ਹਰ ਅਮਰੀਕਾ ਦੇ ਪਿੰਡ ਦੀਆਂ ਕੁੜੀਆਂ ਉਹਨਾਂ ਨੇ ਮੈਨੂੰ ਸਨੇਹੀ ਵੀ ਲਾਏ ਆ ਫਿਰ ਮਾੜਾ ਮੋਟਾ ਤਾਂ ਮਾਨਤਾਂ ਰੱਖਾਂਗੇ ਮਾੜਾ ਮੋਟਾ ਹੀ ਓਹ ਹੋ ਯਾਰ ਕਹਿਣ ਦਾ ਸਾਬ ਹੁੰਦਾ ਤਾਂ ਫਿਰ ਗਲਤ ਇੱਥੇ ਮਾੜਾ ਮੋਟਾ ਜੀ ਮਾੜਾ ਮੋਟਾ ਕੋ ਯਾਰ ਠੋਕ ਕੇ ਰੱਖਦੇ ਆਂਗੇ ਹਾਂ ਗਲਤ ਤਾਂ ਇੱਥੇ ਆ ਨਾ ਹਾਂ ਇੱਕ ਹੁੰਦਾ ਵੀ ਠੋਕ ਕੇ ਕਰਨਾ ਇੱਕ ਹੁੰਦਾ ਮਾੜਾ ਮੋਟਾ ਹਾਂ ਹਾਂ ਹੈ ਨਹੀਂ ਨਹੀਂ ਕੁੜੀਆਂ ਆਜੂ ਫਿਰ ਮਾੜਾ ਮਟੋਟਾ ਰੱਖਾਂਗੇ ਯਾਰ ਇਹਦੇ ਇਹਦੇ ਵਾਸਤੇ ਤਾਂ ਕਰਾਂਗੇ ਹਾਂ ਲੱਦਦਾ ਨਹੀਂ ਉਹ ਆ ਤਾਂ ਲੇਬਰ ਕੋਈ ਠੀਕ ਹੈ ਠੀਕ ਉਭੀ ਆ ਬਈ ਲੈ ਮਾਰਤਾ ਮੇਰੇ 60 ਵਜੇ ਰੀਡ ਦੀ ਹੱਡੀ ਤੇ ਅੱਛਾ ਇਹ ਤਾਂ ਹੋ ਗਏ 2 2.5 ਸਾਲ ਅੱਛਾ ਆਰਾਮ ਨਹੀਂ ਆਇਆ ਬਲਾਜ ਬਹੁਤ ਕਰਾਇਆ ਸੀ ਕਿੰਦੀ ਇੱਥੇ ਦਾ ਹਸਪੀਟਲ ਸਰਕਾਰੀ ਪ੍ਰਾਈਵੇਟ ਬਾਦਲਾਂ ਨੇ ਦਿੱਤਾ ਹੀ ਬੜਾ ਉਹ ਨੋ ਨਾ ਯਾਰ ਬਾਦਲਾਂ ਦਾ ਤਾਂ ਕੀ ਹੈ ਇਹਨਾਂ ਨੇ ਐਵੇਂ ਗੱਲਾਂ ਨੇ ਯਾਰ ਅੱਛਾ ਮੋਰਨਿੰਗ ਜਿਹੜਾ ਨਾ ਇਹ ਕਰ ਤਾ ਪੈਂਦਾ ਨਹੀਂ ਬਲਾਜ ਦਿੱਤਾ ਨਹੀਂ ਵੀ ਮੇਰਾ ਤਾਂ ਕੀਤਾ ਨਹੀਂ ਹੋਰ ਕਿਸੇ ਦਾ ਮੈਂ ਕਹਿ ਨਹੀਂ ਸਕਦਾ ਮੇਰਾ ਨਹੀਂ ਹੋਇਆ ਮੈਂ ਤਾਂ ਆਪਦੀ ਪੈਸੇ ਲਾਏ ਰੀਡ ਕਾਂਗਰਸ ਨੇ ਪਾਉਦੇ ਹੋ ਗਏ ਨਾ ਨਹੀਂ ਵੋਟ ਕੱਲੀ ਕੱਲੀ ਕਾਲੀ ਦਲ ਨੂੰ ਅੱਛਾ ਫਿਰ ਅੱਜ ਤੱਕ ਸਿਰਫ ਇੱਕ ਵੋਟ ਤੋਂ ਬਿਨਾ ਸਾਰੀ ਕਾਲੀ ਦਲ ਨੂੰ ਵੋਟ ਪਾਉਨੇ ਆ ਉਹ ਕਿਹੜੀ ਹੈ ਉਹ ਆ ਪਿਛਲੀ ਬਾਈ ਚ ਝਾੜੂ ਵਾਲੀ ਹਾਂ ਹਾਂ ਝਾੜੂ ਨੂੰ ਪਾਈ ਸੀ ਹਾਂ ਝਾੜੂ ਨੂੰ ਪਾਈ ਸੀ ਇੱਕ ਪਰ ਦੂਜੀਆਂ ਘਰਾਂ ਦੇ ਆਣੀਆਂ ਵੋਟਾਂ ਸਾਰੀਆਂ ਕਾਲੀ ਨੂੰ ਪੈ ਗਈਆਂ ਬਾਰੇ ਫਿਰ ਅੱਛਾ ਹਾਂ وجہ ਕੀ ਹੈ ਯਾਰ ਵੀ ਬਸ ਉਹ ਉਦੋਂ ਤਾਂ ਐ ਲੱਗਦਾ ਵੀ ਆਪਦੇ ਪਿੰਡ ਦੇ ਐ ਹਾਂ ਹੌਲੀ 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 ਬਾਈ ਮਹਨ ਮਨ ਪਿੱਛੇ ਹਟ ਗਿਆ ਆ ਘਰ ਆ ਮੇਰੇ ਭਰਾ ਦਾ ਇਹ ਜਿੱਥੇ ਬੈਠਿਆ ਹਾਂ ਹਾਂ ਤੇ ਇਹਦੇ ਮੁੰਡੇ ਆ ਦੋ ਤੇ ਇੱਕ ਪੜਿਆ ਬਾ 12ਵੀਂ ਪਾਸ ਐ ਇਹ ਸਾਨੂੰ ਇਹਨੂੰ ਮੁੰਡੇ ਨੂੰ ਲਾ ਵੀ ਲਿਆ ਤੇ ਸਾਰ ਵੀ ਨਹੀਂ ਹੋਇਆ ਸੀਗਾ ਤੇ ਪਹਿਲਾਂ ਇਹਨਾਂ ਦੇ ਘਰੋਂ ਕਰ ਕਰ ਚੁਗਲੀਆਂ ਹਟਾਤਾ ਹਾਂ ਤੇ ਨੰਬਰ 2 ਜੇ ਅਸੀਂ ਆਖਿਆ ਵੀ ਬਾਹਲੇ ਬਾਰੀ ਇਹ ਮੇਰੇ ਭਰਾ ਗੁਜਰਿਆ ਐ ਅੱਛਾ ਅਸੀਂ ਜੀ ਲਾਸਟ ਵਾਰੀਆਂ ਗੱਲਾਂ ਕੀ ਕਰਨਾ ਸੀ 8 ਦਿਨ ਪਹਿਲਾਂ ਉਹਦੇ ਮਰਨ ਤੋਂ ਗਏ ਇਹਦੇ ਕੋਲੇ ਵੀ ਜੀ ਮੁੰਡਾ ਲਾ ਦਿਓ ਸਾਡੇ ਦਵਾਰੇ ਕੋਈ ਜਾਨੂੰ ਪਾਰੇਦਾਰ ਜਵਾਬ ਹੀ ਨਹੀਂ ਮਿਲਿਆ ਪਹਿਲਾਂ ਅਸੀਂ ਬਾਦਲ ਕੋਲੇ ਗਏ ਫਿਰ ਸੁਖਵੀਰ ਕੋਲੇ ਕੋਈ ਕਿਤੇ ਬਾਦਲ ਕੋਲੇ ਤੁਹਾਡੇ ਭਈਏ ਵੀ ਲਾਤੇ ਨੌਕਰ ਵੀ ਲਾਤੇ ਹਾਂ ਹਾਂ ਵੀ ਸਾਡੇ ਬੱਚਾ ਨਹੀਂ ਲੱਗਿਆ ਇਹ ਦੋ ਜਵਾਕ ਪੜਿਆ ਸਭ ਮੇਰੇ ਪਰਿਵਾਰ ਚ ਸਾਡੇ 4 ਘਰ ਹੈ ਦੋ ਦੋ ਜੀ ਨੌਕਰਾਂ ਦੇ ਜਵਾਕ ਲਵਾ ਲਏ ਕਿੰਦੇ ਜਿਹੜੇ ਬਾਹਰਲੇ ਪ੍ਰਵਾਸੀ ਦੇ ਲਵਾਏ ਆ ਇੱਕ ਇੱਕ ਕਰਦੇ ਪੰਜ ਪੰਜ 7 7 ਵੀ ਲੱਗੇ ਪਰ ਸਾਢਾ ਨਹੀਂ ਲੱਗਿਆ ਨਾਲੇ ਕੋਦੇ ਵੀ 1 ਰੁਪਏ ਦੇ ਰਵਾਧਾਰ ਨਹੀਂ ਵੋਟ ਇਹਨਾਂ ਨੂੰ ਪਾਉਣੀ ਸਪੋਰਟ ਇਹਨਾਂ ਦੀ ਕਰਨੀ ਲੋੜ ਪੈਣ ਤੇ ਕਿਸੇ ਨਾਲ ਲੜ ਵੀ ਪੈਣਾ ਹੈ ਹੈ ਅੱਛਾ ਗੱਲ ਕਰ ਵੀ ਭਰਾਵਾ ਸਾਡੇ ਤਾਂ ਕੰਮ ਨਹੀਂ ਆਏ ਕਿਸੇ ਨਾ ਤਾਂ ਆਪਾਂ ਇਹ ਗੱਲ ਕਿਸੇ ਤੋਂ ਦਬਾ ਕੇ ਕਹਿਣੇ ਆ ਤੇ ਨਾ ਹੀ ਕੋਈ ਇਹ ਜੀ ਗੱਲ ਹੈ ਗੱਲ ਤਾਂ ਜਿਹੜੀ ਹੈ ਸੱਚੀ ਕਹੀ ਜਾਊਗੀ ਠੀਕ ਹੈ ਨਾ ਹੂੰ ਸਾਡੇ ਵਾਸਤੇ ਆ ਕੋਈ ਗਾਂ ਦਾ ਨਹੀਂ ਮੈਨੂੰ ਪਤਾ ਵੇਖੋ ਵੀ ਕੀ ਬਣੂਗਾ ਹੂੰ ਵੀ ਜਦੋਂ ਤੱਕ ਰਤਾਗਤ ਸੀ ਕੋਲੇ ਉਦੋਂ ਨਹੀਂ ਸਾਡੀ ਤਾਂ ਪੰਜਾਬ ਬਚਾਉਣ ਨਿਕਲਿਆ ਹੋਇਆ ਓਏ ਯਾਰ ਐਵੇਂ ਗੱਲਾਂ ਹਨ ਕਿਹੜੇ ਪੰਜਾਬ ਬਚਾਉਂ ਕਿਹੜੀਆਂ ਗੱਲਾਂ ਪੰਜਾਬ ਮਰੀ ਕਦੋਂ ਜਾਂਦਾ ਪੰਜਾਬ ਤਾਂ ਅੱਗੇ ਨੂੰ ਬਚਿਆ ਹੀ ਐ ਅੱਗੇ ਨੂੰ ਬਚਿਆ ਹੂੰ ਅੱਛਾ ਹੂੰ ਗਰਮੀਤ ਖੁੱਟ ਗਿਆ ਉਹਦੀ ਬਾਤ ਪਈ ਪਾਈ ਵੋਟ ਫਿਰ ਬਦਲਾ ਆ ਗਿਆ ਨਹੀਂ ਅਜੇ ਹਜੇ ਪੰਜਾਬ ਬਦਲਾਅ ਦਾ ਪੂਰਾ ਤਾਂ ਨਹੀਂ ਖਤ ਹੋਇਆ ਕੰਮ ਜਿਹੜਾ 14 ਸੀ ਲੋਕ ਪਰ ਤੁਸੀਂ ਭਾਈ ਆਪ ਮੇਰਾ ਤੁਸੀਂ ਚੱਲ ਮੈਂ ਇਥੋਂ ਕੋ ਆਉਨੇ ਹਾਂ ਹਨਾ ਤੇ ਵੀ ਕਹਿਣ ਦਾ ਭਾਵ ਆ ਵੀ ਪੰਜਾਬ ਲੀਡਰ ਬਚਾਉਂਦਾ ਕਿਹੜਾ ਹੈ ਹਾਂ ਆ ਉਹੀ ਤਾਂ ਪੁੱਛਣਾ ਚਾਹੁੰਨੇ ਨਾ ਬਚਾਉਂਦਾ ਕਿਹੜਾ ਬਚਾਉਂਦਾ ਲੀਡਰ ਕਿਹੜਾ ਪੰਜਾਬ ਨੂੰ ਤਾਂ ਮਾਰਨ ਵਾਲੇ ਜੰਮੇ ਆਜ ਤੱਕ ਬਖਸ਼ਦਾ ਕਰਕੇ ਤੈਨੂੰ ਤਾਂ ਹੈ ਕਿਸੇ ਨੂੰ ਤਾਂ ਬਖਸ਼ਦਾ ਕਰ ਕੀ ਨੂੰ ਬਖਸ਼ ਗਏ ਯਾਰ ਹੈ ਹੀ ਨਹੀਂ ਕੋਈ ਬਖਸ਼ਣ ਵਾਲਾ ਹੈ ਕੱਟੜ ਕਾਲੀ ਨਾਲੇ ਹੈ ਤੇ ਮੈਂ ਹੁਣ ਕਿਹੜਾ ਨਹੀਂ ਉ ਤਾਂ ਮੈਂ ਸਿੱਖੀ ਹੈ ਅੱਛਾ ਪਰ ਜੇ ਕੋਈ ਇਹ ਗੱਲ ਤਾਂ ਨਹੀਂ ਵੀ ਜੇ ਮੈਂ ਕਾਲੀਆਂ ਨੂੰ ਵੋਟ ਨਾ ਪਾਵਾਂ ਤਾਂ ਫਿਰ ਮੇਰੀ ਸਿੱਖੀ ਕੋਈ ਘਟਜੂਗੀ ਨਹੀਂ ਅੱਛਾ ਹੋਰ ਜੇ ਕਾਲੀਆਂ ਨੂੰ ਵੋਟ ਨਾ ਪਾਈ ਤਾਂ ਸਿੱਖੀ ਨਹੀਂ ਘਟਦੀ ਨਾ ਨਾ ਸਿੱਖੀ ਸਿੱਖੀ ਮੇਰੇ ਕੋਲੇ ਆ ਯਾਰ ਇਹ ਤਾਂ ਪਰਮਾਤਮਾ ਦਾ ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ ਹੈ ਨਾ ਕਿ ਕਾਲੀਆਂ ਨਾਲ ਉਹ ਤਾਂ ਕਹਿੰਦੇ ਪੰਥੀ ਸਾਡਾ ਸੱਚੇ ਸੱਚੇ ਨਾ ਵੰਤ ਹੁੰਦਾ ਹੀ